ਸਤਿ ਸ਼੍ਰੀ ਅਕਾਲ ਜੀ, Fateh collection Blz ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਬੜੇ ਸੋਹਣੇ ਸੂਟ ਨੇ, ਜਿਹੜੇ ਸੂਟ ਰਹਿਣਗੇ ਜੀ ਆਪਣੇ ITALIAN ਕਟਰਾਈਜ਼ ਦੇ। ਇੱਕ ਵਾਰੀ ਫੇਰ ਲੈ ਕੇ ਆਏ ਹਾਂ, ਪਹਿਲਾਂ ਵੀ ਇਹ ਸੂਟ ਆਏ ਸੀਗੇ, ਦੁਬਾਰਾ ਆਪਾਂ ਸਟਾਕ ਦੇ ਵਿੱਚ ਹੀ ਲੈ ਕੇ ਆਏ ਹਾਂ ਜੀ। ਬਹੁਤ ਸੋਹਣੇ ਕਲਰਾਂ ਦੇ ਵਿੱਚ ਇਹ ਆਪਣੇ ਕੋਲੇ ਆਏ ਨੇ, ਬੜੇ ਸੋਹਣੇ ਸੋਹਣੇ ਕਲਰ, ਬੜੇ ਸੋਹਣੇ ਸੋਹਣੇ ਪ੍ਰਿੰਟਾਂ ਦੇ ਵਿੱਚ ਆਪਣੇ ਕੋਲੇ ਇਹ ਸਟਾਕ ਦੇ ਵਿੱਚ ਆਏ ਨੇ ਜੀ। ਸਭ ਤੋਂ ਪਹਿਲਾਂ ਭੈਣਾਂ ਨੂੰ ਬੇਨਤੀ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਸਭ ਤੋਂ ਪਹਿਲਾਂ ਜਿਹੜਾ ਇਹਦਾ ਦੇਖੋ ਜੀ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਹੈ ਜੀ ਇਹ। ਨਾਲ ਹੈਗੀ ਹੈ ਜੀ ਕਟਰਾਈਜ਼ ਦੀ ਹੀ ਬਾਟਮ ਹੈ, ਕਟਰਾਈਜ਼ ਦੀ ਬਾਟਮ ਹੈ ਜੀ, ਕਟਰਾਈਜ਼ ਦੀ ਹੀ ਸ਼ਰਟ ਰਹਿਣ ਵਾਲੀ, ITALIAN ਕਟਰਾਈਜ਼ ਹੈ ਜੀ। ਇਸ ਵਾਰ ਪ੍ਰਾਈਸ ਵੀ ਇਹਦਾ ਆਪਾਂ ਬਹੁਤ ਘੱਟ ਕੇ ਦੇ ਰਹੇ ਹਾਂ ਜੀ, ਚਾਰ ਸੌ ਅੱਸੀ ਰੁਪਏ ਦਾ ਇੱਕ ਸੂਟ ਦੇ ਰਹੇ ਹਾਂ। ਅਗਰ ਤੁਸੀਂ ਤਿੰਨ ਸੂਟ ਸਾਡੇ ਤੋਂ ਬਾਈ ਕਰਦੇ ਹੋ ਤਾਂ ਇਹ ਸੂਟ ਦਾ ਪ੍ਰਾਈਸ ਰਹਿ ਜਾਂਦਾ ਜੀ ਸਾਢੇ ਚਾਰ ਸੌ ਰੁਪਏ। ਇੱਕ ਸੂਟ ਹੈਗਾ ਜੀ ਇਹਦਾ ਚਾਰ ਸੌ ਅੱਸੀ ਰੁਪਏ ਦਾ, ਤਿੰਨ ਸੂਟ ਹੈਗੇ ਨੇ ਜੀ ਸਾਢੇ ਚਾਰ ਸੌ ਰੁਪਏ ਦੇ। ਬਹੁਤ ਸੋਹਣੇ ਸੋਹਣੇ ਪ੍ਰਿੰਟਾਂ ਦੇ ਵਿੱਚ ਇਹ ਸਟਾਕ ਆਪਣੇ ਕੋਲੇ ਆਇਆ ਜੀ, ਦੁਬਾਰਾ ਆਇਆ, ਦੁਬਾਰਾ ਕੀ ਤੀਸਰੀ ਵਾਰ ਆਇਆ ਜੀ ਇਹ ਸਟਾਕ। ਫੁੱਲ ਸਟਾਕ ਹੈ ਜੀ, ਜਿੰਨਾ ਮਰਜ਼ੀ ਲੈ ਲਓ। ਇੱਕ ਸੂਟ ਹੈਗਾ ਜੀ ਚਾਰ ਸੌ ਅੱਸੀ ਰੁਪਏ ਦਾ, ਦੋ ਤਿੰਨ ਸੂਟ ਲਓਗੇ ਤਾਂ ਸਾਢੇ ਚਾਰ ਸੌ ਰੁਪਏ ਦਾ ਸੂਟ ਪੈ ਜਾਏਗਾ ਜੀ, ਚਾਰ ਲਓਗੇ ਤਾਂ ਵੀ ਸਾਢੇ ਚਾਰ ਸੌ ਦਾ ਹੀ ਸੂਟ ਪਊਗਾ। ਬਹੁਤ ਸੋਹਣੇ ਸੋਹਣੇ ਕਲਰ ਪ੍ਰਿੰਟ ਇਹਦੇ ਵਿੱਚ ਆਏ ਨੇ ਜੀ, ਲਾਈਟ ਡਾਰਕ ਸਾਰੇ ਸ਼ੇਡ ਆਏ ਨੇ। ਇਹ ਗੱਲ ਹੋ ਰਿਹਾ ਜੀ, ਆਪਣਾ ਉਹ ਕੰਮ ਨਹੀਂ ਹੈਗਾ ਜੀ, ਆਪਾਂ ਜਿਹੜਾ ਵੀਡੀਓ ਦੇ ਵਿੱਚ ਕਹਿ ਰਹੇ ਹਾਂ ਸੇਮ ਰੇਟ ਦਿੰਨੇ ਆ ਜੀ, ਜਿਹੜਾ ਲਿਖਿਆ ਹੁੰਦਾ ਆਪਣਾ ਸੇਮ ਰੇਟ ਤੇ ਹੀ ਤੁਹਾਨੂੰ ਸੂਟ ਮਿਲੇਗਾ ਜੀ। ਇਹ ਨਹੀਂਗਾ ਵੀ ਆਪਾਂ ਉੱਪਰ ਡਿਸਕ੍ਰਿਪਸ਼ਨ ਦੇ ਵਿੱਚ ਜਾਂ ਫਿਰ ਵੀਡੀਓ ਦੇ ਉੱਪਰ ਥੰਬਨੇਲ ਦੇ ਵਿੱਚ ਕੁਝ ਹੋਰ ਲਿਖਤਾ ਤੇ ਅੰਦਰੋਂ ਆਪਾਂ ਰੇਟ ਆਪਾਂ ਉਹ ਕਰ ਰਹੇ ਹਾਂ। ਬਿਲਕੁਲ ਵੀ ਰੇਟ ਆਪਣਾ ਉਹੀ ਰਹਿੰਦਾ ਜਿਹੜਾ ਆਪਾਂ ਵੀਡੀਓ ਦੇ ਵਿੱਚ ਬੋਲ ਰਹੇ ਹਾਂ। ਤੁਸੀਂ ਆਫਲਾਈਨ ਵੀ ਲੈਣ ਆਓਗੇ ਤਾਂ ਆਪਣਾ ਰੇਟ ਉਹੀ ਰਹੂਗਾ, ਅਗਰ ਤੁਸੀਂ ਆਨਲਾਈਨ ਮੰਗਵਾਓਗੇ ਤਾਂ ਵੀ ਆਪਣਾ ਰੇਟ ਉਹੀ ਰਹੂਗਾ ਜੀ। ਆਪਣਾ ਕੋਈ ਵੀ ਫੇਕ ਫਰਾਡ ਵਾਲਾ ਕੰਮ ਨਹੀਂ ਹੈਗਾ ਜੀ, ਕਿਉਂਕਿ ਆਪਾਂ ਇੱਕੋ ਹੀ ਚੈਨਲ ਤੋਂ ਇੱਕ ਸਾਲ ਤੋਂ ਲਗਾਤਾਰ ਕੰਮ ਕਰ ਰਹੇ ਹਾਂ ਜੀ, ਡੇਲੀ ਵੀਡੀਓਜ਼ ਅਪਲੋਡ ਕਰ ਰਹੇ ਹਾਂ ਆਪਾਂ ਇੱਕ ਸਾਲ ਤੋਂ। ਆ ਕੋਈ ਵੀ ਇਦਾਂ ਦਾ ਫੇਕ ਜਾਂ ਫਰਾਡ ਕੰਮ ਨਹੀਂ ਹੈਗਾ ਆਪਣਾ ਵੀ ਆਪਾਂ ਤੁਹਾਨੂੰ ਨਹੀਂ ਇਦਾਂ ਦਾ ਸੂਟ ਭੇਜਾਂਗੇ ਜਿਹੜਾ ਤੁਹਾਨੂੰ ਕਿਹਾ ਉਹ ਨਹੀਂ ਆਊਗਾ ਜਾਂ ਫਿਰ ਕੋਈ ਡਿਫੈਕਟਡ ਪੀਸ ਆਊਗਾ, ਬਿਲਕੁਲ ਵੀ ਇਦਾਂ ਦਾ ਕੰਮ ਨਹੀਂ ਹੋਊਗਾ। ਬਹੁਤ ਸੋਹਣੇ ਕਲਰ ਪ੍ਰਿੰਟਾਂ ਦੇ ਵਿੱਚ ਇਹ ਜਿਹੜੇ ਸੂਟ ਨੇ ਤੁਹਾਡੇ ਕੋਲੇ ਆਏ ਨੇ ਜੀ, ਤੁਹਾਡੇ ਲਈ ਆਏ ਨੇ ਸੌਰੀ, ਬਹੁਤ ਸੋਹਣੇ ਸੋਹਣੇ। ਇਹ ਦੇਖੋ ਜੀ ਆਫ ਵਾਈਟ ਨਾਲ ਇਹਦੀ ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਹੈ ਜੀ, ਆਫ ਵਾਈਟ ਦੇ ਨਾਲ ਹੈ। ਜਾਂ ਇਹ ਵਾਲਾ ਪੀਸ ਸੀਗਾ ਜੀ ਬਲੈਕ ਦੇ ਨਾਲ ਸਕਿਨ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਇੱਕ ਸੂਟ ਲਓਗੇ ਜੀ ਇਹਦਾ ਪ੍ਰਾਈਸ ਰਹਿਣ ਵਾਲਾ ਚਾਰ ਸੌ ਅੱਸੀ। ਅਗਰ ਤੁਸੀਂ ਤਿੰਨ ਸੂਟ ਲਓਗੇ ਜੀ ਤਾਂ ਇਹਦਾ ਪ੍ਰਾਈਸ ਹੋਏਗਾ ਜੀ ਸਾਢੇ ਚਾਰ ਸੌ ਰੁਪਏ। ਬਹੁਤ ਸੋਹਣੇ ਸੋਹਣੇ ਪ੍ਰਿੰਟਾਂ ਦੇ ਵਿੱਚ ਇਹ ਸਟਾਕ ਆਪਣੇ ਕੋਲੇ ਜਿਹੜਾ ਰੀਸਟਾਕ ਹੋਇਆ ਦੇਖ ਸਕਦੇ ਹੋ। ਸਾਰੇ ਕਲਰ ਪ੍ਰਿੰਟ ਨਵੇਂ ਨੇ ਜੀ, ਪਿਛਲੇ ਵਾਲਾ ਕੋਈ ਵੀ ਪ੍ਰਿੰਟ ਨਹੀਂ ਹੈਗਾ। ਇੱਕ ਅੱਧਾ ਪ੍ਰਿੰਟ ਸੇਮ ਜਿਹੜਾ ਰਿਪੀਟ ਹੋ ਸਕਦਾ, ਬਟ ਸਾਰੇ ਕਲਰ ਪ੍ਰਿੰਟ ਜਿਹੜੇ ਆਪਾਂ ਨਵੇਂ ਲੈ ਕੇ ਆਏ ਆ। ਸਿੰਗਲ ਸੂਟ ਦਾ ਜਿਹੜਾ ਪ੍ਰਾਈਸ ਰਹੂਗਾ ਜੀ ਚਾਰ ਸੌ ਅੱਸੀ। ਇਹ ਵੀ ਦੇਖੋ ਜੀ ਕਲਰ ਡਿਜ਼ਾਈਨ ਕਿੰਨਾ ਸੋਹਣਾ ਹੈ, ਡਾਰਕ ਮੋਰ ਪੰਖੀਆ ਗ੍ਰੇਇਸ਼ ਜਿਹਾ ਸ਼ੇਡ ਹੈ, ਨਾਲ ਇਹਦੀ ਬਾਟਮ ਹੈ ਬਹੁਤ ਸੋਹਣੀ। ਇਹ ਵਾਲਾ ਡਿਜ਼ਾਈਨ ਦੇਖੋ ਜੀ ਸਕਿਨ ਦੇ ਨਾਲ ਹੈ, ਸਕਿਨ ਬਾਟਮ ਹੈ ਜੀ।
ਨੈਕਸਟ ਡਿਜ਼ਾਈਨ ਦੇਖੋ, ਜਿਹੜੇ ਇਹ ਵਾਲਾ ਡਿਜ਼ਾਈਨ ਹੈ ਜੀ, ਦੋ ਤਰ੍ਹਾਂ ਦੀ ਬਾਟਮਸ ਦੇ ਨਾਲ ਆਪਣੇ ਕੋਲੇ ਆਇਆ। ਇੱਕ ਜਿਹੜਾ ਤੁਹਾਡੇ ਅੱਗੇ ਸਕਿਨ ਦੇ ਨਾਲ ਹੈ ਜੀ, ਇੱਕ ਹੈਗਾ ਪੀਚ ਦੇ ਨਾਲ। ਸੇਮ ਡਿਜ਼ਾਈਨ ਦੋ ਤਰ੍ਹਾਂ ਦੀ ਬਾਟਮਸ ਦੇ ਨਾਲ ਆਪਣੇ ਕੋਲੇ ਆਇਆ ਜੀ, ਸਕਿਨ ਦੇ ਨਾਲ ਔਰ ਪੀਚ ਦੇ ਨਾਲ। ਸਟਾਕ ਆਪਣੇ ਕੋਲੇ ਕਾਫੀ ਆਇਆ ਜੀ, ਜੋ ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਦੋ, ਚਾਰ, ਛੇ ਸੂਟ ਜਿੰਨੇ ਮਰਜ਼ੀ ਤੁਸੀਂ ਸੂਟ ਲੈ ਸਕਦੇ ਹੋ। ਮਜੰਟਾ ਕਲਰ ਹੈ ਜੀ। ਜਿਹੜੀ ਇਹਦੇ ਨਾਲ ਬਾਟਮ ਆਏਗੀ ਜੀ, ਉਹ ਵੈਲਵਟ ਦੀ ਹੈ, ਪਲੇਨ ਵੈਲਵਟ ਦੀ ਬਾਟਮ ਦੇ ਨਾਲ ਆ ਗਿਆ। ਇੱਕੋ ਹੀ ਪੀਸ ਸੀਗਾ ਇਹ, ਬਾਕੀ ਸਾਰੇ ਕਟਰਾਈਜ਼ ਦੀ ਬਾਟਮ ਨਾਲ ਆਏ ਨੇ। ਕਟਰਾਈਜ਼ ਦੀ ਸ਼ਰਟ ਹੈ ਜੀ, ITALIAN ਕਟਰਾਈਜ਼ ਦੀ ਹੀ ਬਾਟਮ ਆਈ ਹੈ ਨਾਲ। ਡਿਜ਼ਾਈਨਿੰਗ ਚੈੱਕ ਕਰੋ ਜੀ, ਬਹੁਤ ਜ਼ਿਆਦਾ ਫੇਮਸ ਜਿਹੜੇ ਇਹ ਸੂਟ ਰਹਿੰਦੇ ਨੇ ਕਿਉਂਕਿ ਸਸਤੇ ਨੇ ਜੀ, ਰੀਜ਼ਨੇਬਲ ਪ੍ਰਾਈਸ ਹੈ, ਹਰ ਕਿਸੇ ਦੇ ਲਈ ਅਫੋਰਡੇਬਲ ਪ੍ਰਾਈਸ ਹੈ। ਡਿਜ਼ਾਈਨ ਤੁਸੀਂ ਚੈੱਕ ਕਰੋ ਜੀ, ਕਲਰ ਚੈੱਕ ਕਰੋ ਫਟਾਫਟ। ਬਹੁਤ ਸੋਹਣੇ ਕਲਰ ਡਿਜ਼ਾਈਨਾਂ ਦੇ ਵਿੱਚ ਇਹ ਸਟਾਕ ਜਿਹੜਾ ਆਪਣੇ ਕੋਲੇ ਆਇਆ। ਪ੍ਰਾਈਸ ਵੀ ਆਪਾਂ ਬਹੁਤ ਘੱਟ ਲੈ ਕੇ ਆਏ ਹਾਂ। ਇਹਦੇ ਨਾਲ ਦੇਖੋ ਜੀ, ਮੈਚਿੰਗ ਦੇਖੋ। ਨੈਕਸਟ ਆਇਆ ਜੀ ਪਿੰਕ ਦੇ ਨਾਲ। ਇਹ ਵਾਲਾ ਪਿੰਕ ਆਇਆ ਜੀ ਨੇਵੀ ਬਲੂ ਦੇ ਨਾਲ, ਬਹੁਤ ਸੋਹਣਾ ਹੈ ਜੀ ਨੇਵੀ ਬਲੂ ਪਿੰਕ ਨਾਲ ਬੇਬੀ ਪਿੰਕ ਹੈ ਜੀ, ਬਿਲਕੁਲ ਬੇਬੀ ਪਿੰਕ ਨਾਲ ਨੇਵੀ ਬਲੂ ਦਾ ਕੰਬੋ ਹੈ। ਪਿੰਕ ਦੇ ਨਾਲ ਗ੍ਰੇ ਬਲੈਕ ਦਾ ਕੰਬੋ ਹੈ ਜੀ, ਗ੍ਰੇ ਬਲੈਕ ਕਲਰ ਹੈ। ਇਸ ਤੋਂ ਬਾਅਦ ਆਇਆ ਜੀ ਮੇਰਾ ਪਰਸਨਲੀ ਫੇਵਰੇਟ ਕਲਰ ਦੇ ਨਾਲ ਆਇਆ, ਬਲੈਕ ਦੇ ਨਾਲ ਜਿਹੜਾ ਕਲਰ ਹੈ ਜੀ ਪਿਸਤਾ ਗ੍ਰੀਨ। ਬਹੁਤ ਸੋਹਣੇ ਸ਼ੇਡ ਨੇ ਜੀ ਬਲੈਕ ਦੇ ਨਾਲ ਪਿਸਤਾ ਗ੍ਰੀਨ। ਇਸ ਤੋਂ ਬਾਅਦ ਇਹ ਵਾਲਾ ਇਹ ਰਿਪੀਟ ਹੋਇਆ ਜੀ, ਇਹ ਡਿਜ਼ਾਈਨ ਰਿਪੀਟ ਹੋਇਆ, ਬਟਰਫਲਾਈਜ਼ ਵਾਲਾ ਡਿਜ਼ਾਈਨ ਹੈ, ਨਾਲ ਇਹਦੇ ਆਫ ਵਾਈਟ ਕਲਰ ਦੀ ਜਿਹੜੀ ਹੈਗੀ ਹੈ ਬਾਟਮ ਪੇਅਰ ਅਪ ਕੀਤੀ ਹੈ। ਇਹ ਵੀ ਡਿਜ਼ਾਈਨ ਰਿਪੀਟਡ ਹੈ ਜੀ, ਪਿੰਕ ਦੇ ਨਾਲ ਸਕਿਨ ਕਲਰ ਦੀ ਬਾਟਮ ਦੇ ਨਾਲ। ਇੱਕ ਇਹ ਦੇਖ ਸਕਦੇ ਹੋ ਮਸਟਰਡ ਨਾਲ ਜਿਹੜੀ ਕਾਫੀ ਕਲਰ ਦੀ ਬਾਟਮ ਹੈ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਜਿਹੜੇ ਆਏ ਨੇ ਜੀ। ਇੱਕ ਹੈਗਾ ਗ੍ਰੇ ਕਲਰ ਦੀ ਬਾਟਮ ਦੇ ਨਾਲ, ਬਹੁਤ ਸੋਹਣਾ ਡਿਜ਼ਾਈਨ ਹੈ ਜੀ ਇਹ ਵੀ। ਇੱਕ ਹੈਗਾ ਜੀ ਆਪਣਾ ਸਕਿਨ ਬਾਟਮ, ਮਸਟਰਡ ਜਿਹੜਾ ਸੂਟ ਰਹੇਗਾ ਜੀ, ਸਕਿਨ ਕਲਰ ਦੀ ਨਾਲ ਬਾਟਮ ਰਹੇਗੀ।
ਸਟਾਕ ਆਪਣੇ ਕੋਲੇ ਕਾਫੀ ਹੈ ਜੀ, ਜੋ ਵੀ ਭੈਣ ਲੈਣਾ ਚਾਹੁੰਦੀ ਹੈ, ਇੱਕ ਸੂਟ ਮਿਲੇਗਾ ਤੁਹਾਨੂੰ ਜਿਹੜਾ ਚਾਰ ਸੌ ਅੱਸੀ ਦਾ। ਅਗਰ ਤੁਸੀਂ ਦੋ ਤਿੰਨ ਦੋ ਸੂਟ ਲਓਗੇ ਤਾਂ ਵੀ ਚਾਰ ਸੌ ਅੱਸੀ ਦਾ ਜੀ। ਅਗਰ ਤੁਸੀਂ ਤਿੰਨ ਜਾਂ ਚਾਰ ਸੂਟ ਲਓਗੇ ਤਾਂ ਤੁਹਾਡੇ ਸੂਟ ਦਾ ਜਿਹੜਾ ਪ੍ਰਾਈਸ ਹੋ ਜਾਏਗਾ ਜੀ, ਉਹ ਹੋਏਗਾ ਸਾਢੇ ਚਾਰ ਸੌ ਰੁਪਏ। ਬਹੁਤ ਸੋਹਣੇ ਸੋਹਣੇ ਕਲਰ ਡਿਜ਼ਾਈਨਾਂ ਦੇ ਵਿੱਚ ਇਹ ਆਏ ਨੇ ਜੀ। ਇੱਕ ਵਾਰ ਮੈਂ ਦੁਬਾਰਾ ਤੋਂ ਤੁਹਾਡੀ ਸਾਰੇ ਕਲਰਾਂ ਦੇ ਉੱਤੇ ਨਿਗਾਹ ਮਰਾ ਦੇਵਾਂ। ਬਹੁਤ ਸੋਹਣੇ ਸੋਹਣੇ ਕਲਰ ਡਿਜ਼ਾਈਨ ਨੇ ਜੀ। ਫਟਾਫਟ ਸਕਰੀਨਸ਼ਾਟ ਲੈਂਦੇ ਜਾਓ ਫਟਾਫਟ। ਥੋੜੀ ਜਿਹੀ ਹੁਣ ਆਪਾਂ ਵੇਟ ਕਰਕੇ ਦਿਖਾਉਂਗੀ ਤੁਹਾਨੂੰ ਮੈਂ। ਫਟਾਫਟ ਸਕਰੀਨਸ਼ਾਟ ਲੈਂਦੇ ਜਾਓ, ਜਲਦੀ ਜਲਦੀ ਸਕਰੀਨਸ਼ਾਟ ਲਈ ਜਾਓ ਜੀ। ਇੰਨੇ ਸੋਹਣੇ ਕਲਰ ਪ੍ਰਿੰਟ ਆਏ ਨੇ ਜੀ ਇਹ। ਬਹੁਤ ਸੋਹਣੇ ਸੋਹਣੇ ਕਲਰ ਪ੍ਰਿੰਟਾਂ ਦੇ ਵਿੱਚ ਇਹ ਸੂਟ ਜਿਹੜੇ ਆਪਣੇ ਕੋਲੇ ਸਟਾਕ ਵਿੱਚ ਆਏ ਨੇ ਜੀ। ਬਹੁਤ ਸੋਹਣੇ ਸੋਹਣੇ ਕਲਰ ਨੇ, ਬੜੇ ਸੋਹਣੇ ਸੋਹਣੇ ਪ੍ਰਿੰਟ ਨੇ। ਦੋ ਦੋ ਸਾਈਡ ਤੇ ਮੈਂ ਤੁਹਾਨੂੰ ਸਾਰੇ ਨਵੇਂ ਡਿਜ਼ਾਈਨ ਪ੍ਰਿੰਟ ਦਿਖਾਈ ਜਾ ਰਹੀ ਹਾਂ ਜੀ। ਅਗਰ ਤੁਸੀਂ ਇੱਕ ਸੂਟ ਲਓਗੇ ਤਾਂ ਉਹਦਾ ਪ੍ਰਾਈਸ ਰਹੇਗਾ ਜੀ ਸਾਢੇ ਚਾਰ ਸੌ, ਚਾਰ ਸੌ ਅੱਸੀ, ਦੋ ਵੀ ਚਾਰ ਸੌ ਅੱਸੀ ਜੀ। ਅਗਰ ਤੁਸੀਂ ਦੋ ਤੋਂ ਜ਼ਿਆਦਾ ਲਓਗੇ, ਤਿੰਨ, ਚਾਰ, ਪੰਜ ਸੂਟ ਲਓਗੇ ਤਾਂ ਤੁਹਾਡਾ ਜਿਹੜੇ ਸੂਟ ਦਾ ਪ੍ਰਾਈਸ ਹੈ ਜੀ ਰਹਿ ਜਾਏਗਾ ਸਾਢੇ ਚਾਰ ਸੌ ਰੁਪਏ ਸਿਰਫ। ਅਫੋਰਡੇਬਲ ਜੇ ਪ੍ਰਾਈਸ ਨੇ ਜੀ ਹਰ ਕਿਸੇ ਲਈ। ਬਹੁਤ ਸਸਤੇ ਸੂਟ ਬਣਦੇ ਨੇ ਜੀ। ਜਿੱਦਾਂ ਮਰਜ਼ੀ ਤੁਸੀਂ ਕੈਜੂਅਲ ਵੀਅਰ ਇਹਨਾਂ ਨੂੰ ਹਨਾ ਯੂਜ਼ ਕਰ ਸਕਦੇ ਹੋ, ਜਿੱਦਾਂ ਮਰਜ਼ੀ ਘਰੇ ਜਿੱਦਾਂ ਮਰਜ਼ੀ ਪਾਓ ਜੀ ਇਹਨਾਂ ਨੂੰ। ਬਹੁਤ ਸੋਹਣੇ ਇਹ ਕੱਪੜੇ ਰਹਿਣ ਵਾਲਾ, ਨਾ ਇਹਦਾ ਕੋਈ ਵੀ ਖਰਾਬ ਹੋਣ ਵਾਲਾ ਹੁੰਦਾ ਵੀ ਕਲਰ ਖਰਾਬ ਹੋਏਗਾ ਜਾਂ ਫਿਰ ਇਹਦਾ ਟੈਕਸਚਰ ਖਰਾਬ ਹੋਏਗਾ, ਸਟੱਫ ਸੌਰੀ ਖਰਾਬ ਹੋਏਗਾ, ਕੁਝ ਵੀ ਇਦਾਂ ਦਾ ਕੋਈ ਵੀ ਇਹਨਾਂ ਦੀ ਦਿੱਕਤ ਨਹੀਂ ਆਊਗੀ। ਸਾਰੇ ਕਲਰ ਡਿਜ਼ਾਈਨ ਮੈਂ ਤੁਹਾਨੂੰ ਦਿਖਾਤੇ ਨੇ ਜੀ ਇਹਦੇ। ਬੜੇ ਸੋਹਣੇ ਸੋਹਣੇ ਕਲਰ ਡਿਜ਼ਾਈਨਾਂ ਦੇ ਵਿੱਚ ਜਿਹੜਾ ਇਹ ਸਟਾਕ ਆਪਣੇ ਕੋਲੇ ਆਇਆ। ਔਰ ਜੋ ਵੀ ਭੈਣ ਲੈਣਾ ਚਾਹੁੰਦੀ ਹੈ, ਸਕਰੀਨ ਦੇ ਨੀਚੇ ਆਪਣਾ ਨੰਬਰ ਵੀ ਚੱਲ ਰਿਹਾ ਜੀ, ਹਮੇਸ਼ਾ ਚੱਲਦਾ ਹੀ ਹੁੰਦਾ। ਜਿਹੜੀਆਂ ਭੈਣਾਂ ਨੇ ਫੀਡ ਕੀਤਾ ਉਹਨਾਂ ਲਈ ਧੰਨਵਾਦ, ਜਿਨ੍ਹਾਂ ਨੇ ਫੀਡ ਨਹੀਂ ਕੀਤਾ ਜੀ, ਸਕਰੀਨ ਦੇ ਨੀਚੇ ਮੇਰਾ ਨੰਬਰ ਚੱਲ ਰਿਹਾ। ਮੇਰੇ ਨੰਬਰ ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਆਪਣਾ ਕੋਈ ਵੀ ਫੇਕ ਫਰਾਡ ਕੰਮ ਨਹੀਂ, ਜੋ ਚੀਜ਼ ਤੁਹਾਨੂੰ ਦਿਖਾਈ ਜਾਏਗੀ ਉਹੀ ਸੇਮ ਚੀਜ਼ ਤੁਹਾਡੇ ਘਰ ਤੱਕ ਪਹੁੰਚਾਈ ਜਾਏਗੀ ਜੀ। ਬਾਈ ਪੋਸਟ ਆਪਾਂ ਜਿਹੜੇ ਇਹ ਸੂਟ ਨੇ ਤੁਹਾਡੇ ਤੱਕ ਭੇਜਦੇ ਹਾਂ। ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ ਜੀ। ਸਭ ਤੋਂ ਪਹਿਲਾਂ, ਸਭ ਤੋਂ ਲਾਸਟ ਤੇ ਸੌਰੀ ਲਾਸਟ ਤੇ ਬੇਨਤੀ ਹੈ ਜੀ ਭੈਣਾਂ, ਦੁਬਾਰਾ ਫੇਰ ਤੋਂ ਮੇਰੀ ਵੀਡੀਓ ਨੂੰ ਫਟਾਫਟ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।